ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਕੀਤਾ ਵੱਡਾ ਉਪਰਾਲਾ। ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਜੋ ਹੜ੍ਹਾਂ ਦੇ ਕਰਕੇ ਹਾਲਾਤ ਬਣੇ ਸੀ, ਉਹ ਹਾਲਾਤ ਕਦੇ ਵੀ ਭੁੱਲਣਯੋਗ ਨਹੀਂ ਆ, ਜਿਸ ਹੜ੍ਹਾਂ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਸੀ, ਪਸ਼ੂ ਤੱਕ ਮਰ ਚੁੱਕੇ ਸੀ, ਕਿਸਾਨ ਘਰਾਂ ਤੋਂ ਬੇਘਰ ਹੋ ਗਏ ਤੇ ਹੁਣ ਕਿਸਾਨਾਂ ਦੇ ਕੋਲ ਅਗਲੀ ਵਾਰ ਫਸਲ ਬੀਜਣ ਦੇ ਲਈ ਬੀਜ ਤੱਕ ਨਹੀਂ ਹੈ। ਉਹਨਾਂ ਦੇ ਕੋਲ ਸ਼ਮਤਾ ਨਹੀਂ ਹੈ ਕਿ ਉਹ ਬੀਜ ਖਰੀਦ ਸਕਣ, ਇਸ ਕਾਬਿਲ ਨਹੀਂ ਹੈ। ਤਾਂ ਅਜਿਹੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਥੇਬੰਦੀ ਦੇ ਵੱਲੋਂ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਗਈ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬਾਜੇਕੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਡੀਏਪੀ ਦੇ ਗੱਟੇ ਭੇਜੇ ਗਏ, ਉਸ ਤੋਂ ਇਲਾਵਾ ਕਣਕ ਦਾ ਬੀਜ ਭੇਜਿਆ ਗਿਆ ਤੇ ਹੋਰ ਮਜ਼ਦੂਰਾਂ ਦੇ ਲਈ ਰਾਹਤ ਸਮੱਗਰੀ ਭੇਜੀ ਗਈ ਆ। ਤਾਂ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਦੇ ਨਾਲ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਆ। ਕੀ ਕੁਝ ਕਹਿ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਰ ਕਿਸਾਨਾਂ ਦੀ ਮਦਦ ਕਰਨ ਦੇ ਲਈ ਇਹ ਜਥੇਬੰਦੀ ਜਾਵੇਗੀ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ, ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਆ ਪ੍ਰਧਾਨ ਜੀ, ਵੱਡੀ ਪੱਧਰ ਤੇ ਰਾਸ਼ਨ ਲੈ ਕੇ ਆਏ ਹੋ ਤੇ ਡੀਏਪੀ, ਅੱਜ ਦੂਜਾ ਦਿਨ ਹੋ ਗਿਆ, ਕਿੰਨਾ ਰਾਸ਼ਨ ਵੰਡੋਗੇ, ਕੀ ਗਾਹਾਂ ਵਾਲਾ ਪ੍ਰੋਗਰਾਮ ਹੈ?
ਕੱਲ੍ਹ ਅਸੀਂ ਸਾਰਾ ਦਿਨ ਇੱਥੇ ਪਿੰਡ ਬਾਜੇਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੈਂਪ ਲਾ ਕੇ ਸਾਰਾ ਦਿਨ ਡੀਏਪੀ ਤੇ ਨਾਲ ਜਿਹੜੀ ਕਣਕ ਹੈ ਤੇ ਨਾਲ ਅਚਾਰ ਦੀਆਂ ਗੱਠਾਂ, ਕੁਝ ਹੋਰ ਸਮੱਗਰੀ ਉਹ ਅਸੀਂ ਵੰਡੀ ਹੈ। ਤਕਰੀਬਨ ਕੱਲ੍ਹ ਪੰਜ ਸੌ ਪਰਿਵਾਰਾਂ ਨੂੰ ਅਸੀਂ ਦੇ ਚੁੱਕੇ ਹਾਂ। ਉਹ ਅੱਜ ਫੇਰ ਸਾਰਾ ਦਿਨ ਅਸੀਂ ਡੀਏਪੀ ਆ ਰਿਹਾ, ਕਣਕ ਸਾਡੇ ਕੋਲ ਹੈਗੀਆਂ ਟਰਾਲੀਆਂ ਇੱਥੇ, ਸਾਰਾ ਦਿਨ ਅੱਜ ਫੇਰ ਇੱਥੇ ਲਾਵਾਂਗੇ ਅਸੀਂ ਪਿੰਡ ਬਾਜੇਕੇ ਦੇ ਵਿੱਚ। ਉਸ ਤੋਂ ਬਾਅਦ ਅਸੀਂ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਰੇਤੇ ਨਾਲ ਭਰ ਗਈ, ਟਰੈਕਟਰ ਵੀ ਉਹਨਾਂ ਕੋਲ ਹੈ ਨਹੀਂ, ਉਹਨਾਂ ਨੂੰ ਵੀ ਕੁਛ ਨਗਦ ਰਾਸ਼ੀ ਅਸੀਂ ਦੇਵਾਂਗੇ, ਉਹ ਸ਼ਾਇਦ ਕੱਲ੍ਹ ਨੂੰ ਦਿੱਤੀ ਜਾਵੇ ਉਹ ਸਾਰੇ ਪਰਿਵਾਰਾਂ ਨੂੰ। ਇੱਦੋਂ ਬਾਅਦ ਕੱਲ੍ਹ ਨੂੰ ਅਸੀਂ ਕੈਂਪ ਲਾਵਾਂਗੇ ਜਾ ਕੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਮਤਲਬ ਡੀਏਪੀ ਕਣਕ ਸਾਰੀ ਅਸੀਂ ਮੰਗਾ ਚੁੱਕੇ ਹਾਂ, ਪੂਰਾ ਪ੍ਰਬੰਧ ਹੋ ਗਿਆ ਸਾਡੇ ਕੋਲ ਡੀਏਪੀ ਦਾ, ਕਿਉਂਕਿ ਅਸੀਂ ਪਹਿਲਾਂ ਹੀ ਪ੍ਰਬੰਧ ਕਰ ਲਏ ਸੀ। ਇਹ ਤਕਰੀਬਨ ਪੰਦਰਾਂ ਸੌ ਗੱਟਾ ਡੀਏਪੀ ਦਾ, ਪੰਦਰਾਂ ਸੌ ਕੁਆਂਟਲ ਜਿਹੜੀ ਕਣਕ ਹੈ ਅਤੇ ਨਾਲ ਜਿਹੜੀਆਂ ਅਚਾਰ ਦੀਆਂ ਗੱਠਾਂ ਹੈ, ਚਾਰ ਟਰੱਕ, ਦੋ ਕੱਲ੍ਹ ਆਏ ਸੀ, ਦੋ ਅੱਜ ਆਉਣਗੇ, ਅਤੇ ਉਹ ਸਾਰੇ ਦਾ ਸਾਰਾ ਅਸੀਂ ਲਗਾਤਾਰ ਉਹਨਾਂ ਜਿਹੜੇ ਪਰਿਵਾਰ ਹੈ ਜਿਹੜੇ ਬੇਵੱਸ ਹੋਏ ਹੋਏ ਆ ਉਹਨਾਂ ਨੂੰ ਦੇ ਰਹੇ ਹਾਂ ਅਤੇ ਲੋਕਾਂ ਦਾ ਵੀ ਸਹੀ ਠੀਕ ਸਹਿਯੋਗ ਮਿਲ ਰਿਹਾ, ਕੋਈ ਬਹੁਤੀ ਧੱਕਾ ਮੁੱਕੀ ਨਹੀਂ ਕਰ ਰਹੇ। ਜਿਵੇਂ ਅਸੀਂ ਪਹਿਲਾਂ ਲਿਸਟਾਂ ਬਣਾਈਆਂ, ਉਹ ਲਿਸਟਾਂ ਦੇ ਆਧਾਰ 'ਤੇ ਸਾਰਿਆਂ ਨੂੰ ਅਸੀਂ ਵੰਡ ਰਹੇ ਹਾਂ ਅਤੇ ਲੋਕ ਖੁਸ਼ ਵੀ ਨੇ ਇਸ ਗੱਲੋਂ, ਕਿਉਂਕਿ ਅਜੇ ਤੱਕ ਸਰਕਾਰ ਨੇ ਨਾ ਕੋਈ ਉਹਨਾਂ ਨੂੰ ਬੀਜ, ਨਾ ਕੋਈ ਡੀਏਪੀ, ਨਾ ਕੋਈ ਪੈਸਾ, ਕੁਛ ਨਹੀਂ ਦਿੱਤਾ, ਨਾ ਪੰਜਾਬ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ। ਲੋਕਾਂ ਦੀ ਝਾਕ ਵੀ ਮਤਲਬ ਜਥੇਬੰਦੀਆਂ 'ਤੇ ਵੀ ਬੱਝੀ ਹੋਈ ਹੈ, ਕਿਉਂਕਿ ਸਾਰੇ ਹੀ ਇਕੱਲਾ ਇੱਥੇ ਨਹੀਂ, ਜਿੱਥੇ ਜਿੱਥੇ ਨੁਕਸਾਨ ਹੋਇਆ ਬਹੁਤ ਸਾਰੇ ਟਰੈਕਟਰ ਚੱਲ ਰਹੇ ਆ, ਕੋਈ ਧਾਰਮਿਕ ਸੰਸਥਾਵਾਂ ਦੇ ਆ, ਕੋਈ ਕਲੱਬਾਂ ਦੇ ਆ, ਕੋਈ ਸਿੰਗਰਾਂ ਦੇ ਆ, ਕੁਛ ਜਥੇਬੰਦੀਆਂ ਨੇ ਭੇਜੇ ਹੋਏ ਆ, ਉਹ ਜ਼ਮੀਨਾਂ ਪੱਧਰੀਆਂ ਵੀ ਕਰਨ ਲੱਗੇ ਹੋਏ ਆ। ਇਸ ਗੱਲੋਂ ਜਿਹੜੀ ਸਰਕਾਰ ਦੀ ਅਸੀਂ ਨਿਖੇਧੀ ਵੀ ਕਰਦੇ ਹਾਂ, ਅਸੀਂ ਇਹ ਕਹਿੰਦੇ ਕਿ ਜ਼ੀਰੋ ਹੋ ਗਈ ਮਤਲਬ ਜਿਹੜੀ ਪੰਜਾਬ ਸਰਕਾਰ ਹੈ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ। ਸੋ ਅਪੀਲ ਕਰਾਂਗੇ ਜਿਹੜੇ ਲੋਕ ਕੋਈ ਦਾਨ ਕਰਨਾ ਚਾਹੁੰਦੇ ਨੇ ਜਾਂ ਇਹਨਾਂ ਲੋਕਾਂ ਦੀ ਕਣਕ ਬਚਾਉਣਾ ਚਾਹੁੰਦੇ ਨੇ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਲੈਣ। ਬਹੁਤ ਵਧੀਆ ਠੀਕ ਢੰਗ ਦੇ ਨਾਲ ਅਸੀਂ ਸਾਰਾ ਕੁਛ ਇਹਨਾਂ ਨੂੰ ਵੰਡ ਰਹੇ ਹਾਂ।
ਤਾਂ ਤੁਸੀਂ ਸੁਣਿਆ ਬੂਟਾ ਸਿੰਘ ਬੁਰਜਗਿੱਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਵਾਕਈ ਹੀ ਅਜਿਹੇ ਦੇ ਵਿੱਚ ਲੋੜ ਹੈ ਅੱਜ ਆਪਣਿਆਂ ਦੇ ਨਾਲ ਖੜਨ ਦੀ, ਕਿਉਂਕਿ ਕੋਈ ਬਾਹਰਲਾ ਸੂਬੇ ਦਾ ਵਿਅਕਤੀ ਤਾਂ ਕੋਈ ਆ ਕੇ ਮਦਦ ਕਰੇਗਾ ਨਹੀਂ। ਜਿੱਥੇ ਕਿਸਾਨਾਂ ਨੂੰ ਕਣਕ ਦੇ ਬੀਜ ਦੀ ਜ਼ਰੂਰਤ ਪੈ ਰਹੀ ਆ, ਹੁਣ ਉਹਨਾਂ ਦੀ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਉਸ ਤੋਂ ਬਾਅਦ ਉਹਨਾਂ ਦੇ ਜ਼ਮੀਨ ਜੋ ਹੁਣ ਉਪਜਾਊ ਨਹੀਂ ਰਹੀ, ਤਾਂ ਉਸ ਦੇ ਵਿੱਚ ਜੋ ਰੇਤਾ ਆਇਆ, ਰੇਤ ਚੜ੍ਹ ਆਇਆ ਸੀ, ਤਾਂ ਉਸ ਨੂੰ ਵੀ ਹਟਾਉਣ ਦੇ ਲਈ ਟਰੈਕਟਰਾਂ ਦੀ ਵੀ ਲੋੜ ਪੈਂਦੀ ਆ, ਡੀਜ਼ਲ ਦੀ ਵੀ ਲੋੜ ਪੈਂਦੀ ਆ, ਹੋਰ ਕਈ ਸਮਾਨ ਸਮਾਨ ਅਜਿਹਾ ਜਿਹੜੇ ਕਿਸਾਨ ਉਹ ਖਰੀਦ ਨਹੀਂ ਸਕਦੇ, ਕਿਉਂਕਿ ਇੱਕ ਤਾਂ ਪਹਿਲਾਂ ਹੀ ਘਰਾਂ ਤੋਂ ਬੇਘਰ ਹੋ ਗਏ, ਜੋ ਪੈਸੇ ਫਸਲ ਵੇਚ ਕੇ ਆਉਣੇ ਸੀ, ਕਈਆਂ ਨੇ ਕਰਜ਼ਾ ਆਪਣਾ ਲਾਹੁਣਾ ਸੀ, ਕਈਆਂ ਦੇ ਘਰ ਦਾ ਰੁਜ਼ਗਾਰ ਜਿਹੜਾ ਉਸੇ ਫਸਲ ਦੇ ਨਾਲ ਚੱਲਦਾ ਆ, ਤਾਂ ਉਹ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ। ਤਾਂ ਸਰਕਾਰਾਂ ਦੇ ਵੱਲੋਂ ਬੇਸ਼ੱਕ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਐਲਾਨ ਕਰ ਦਿੱਤਾ, ਪਰ ਬਹੁਤ ਸਾਰੇ ਕਿਸਾਨ ਹਾਲੇ ਵੀ ਨੇ ਜਿਨ੍ਹਾਂ ਨੂੰ ਸਰਕਾਰ ਦੇ ਵੱਲੋਂ ਇਹ ਮੁਆਵਜ਼ਾ ਨਹੀਂ ਮਿਲਿਆ। ਤਾਂ ਕਿਸਾਨਾਂ ਦੇ ਵੱਲੋਂ ਮੰਗ ਤਾਂ ਖੈਰ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਕੀਤੀ ਸੀ, ਪਰ ਵੀਹ ਹਜ਼ਾਰ ਰੁਪਏ ਦਿੱਤਾ ਗਿਆ ਪ੍ਰਤੀ ਏਕੜ। ਦੂਜੇ ਪਾਸੇ ਜੋ ਜਥੇਬੰਦੀਆਂ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਕਿਸਾਨਾਂ ਦਾ ਸਹਿਯੋਗ ਕਰ ਰਹੀਆਂ ਨੇ। ਤਾਂ ਵਾਕਈ ਅੱਜ ਇੱਕ ਦੂਜੇ ਦੇ ਨਾਲ ਖੜੇ ਹੋਣ ਦੀ ਜ਼ਰੂਰਤ ਹੈ, ਤਾਂ ਜੋ ਅਜਿਹੇ ਹਾਲਾਤਾਂ ਦੇ ਵਿੱਚੋਂ ਕਿਸਾਨ ਬਾਹਰ ਨਿਕਲ ਸਕੇ, ਤਾਂ ਮੁੜ ਤੋਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਆ ਸਕੇ।